ਸੰਘਣੀ ਧੁੰਦ ਦੇ ਚਲਦਿਆਂ ਓਵਰਟੇਕ ਕਰਦੇ ਸਮੇਂ ਪਿੰਡ ਲਾਲਚੀਆਂ ਦੇ ਕੋਲ ਵਾਪਰਿਆ ਭਿਆਨਕ ਹਾਦਸਾ, ਇੱਕ ਔਰਤ ਦੀ ਹੋਈ ਮੌਤ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਨੇੜੇ ਪਿੰਡ ਲਾਲਚੀਆਂ ਤੇ ਪੈਟਰੋਲ ਪੰਪ ਦੇ ਕੋਲ ਬੁੱਧਵਾਰ ਸਵੇਰੇ ਦਸ ਵਜੇ ਦੇ ਕਰੀਬ ਇੱਕ ਸੜਕ ਹਾਦਸਾ ਵਾਪਰਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਇੱਕ ਪਰਿਵਾਰ ਜੋ ਕਿ ਚੰਡੀਗੜ੍ਹ ਤੋਂ ਸਵੇਰੇ ਜਲਾਲਾਬਾਦ ਨੂੰ ਜਾ ਰਿਹਾ ਸੀ, ਤਾਂ ਇੱਕ ਪੰਜਾਬ ਰੋਡਵੇਜ਼ ਦੀ ਬੱਸ ਜੋ ਫਾਜ਼ਿਲਕਾ ਤੋਂ ਫਿਰੋਜ਼ਪੁਰ ਜਾ ਰਹੀ ਸੀ, ਜਦ ਬੱਸ ਪਿੰਡ ਲਾਲਚੀਆਂ ਦੇ ਪੈਟਰੋਲ ਪੰਪ ਕੋਲ ਪੁੱਜੀ ਤਾਂ ਸਾਹਮਣੇ ਤੋਂ ਆ ਰਹੀ ਕਾਰ ਜੋ ਕਿ ਜਲਾਲਾਬਾਦ ਨੂੰ ਜਾਣੀ ਸੀ, ਕਿਸੇ ਵਹੀਕਲ ਨੂੰ ਓਵਰਟੇਕ ਕਰਦੇ ਸਮੇਂ ਹਾਦਸਾ ਵਾਪਰ ਗਿਆ, ਜਿਸ ਕਾਰਨ ਹਾਦਸੇ ਵਿੱਚ ਔਰਤ ਦੀ ਮੌਤ ਹੋ ਗਈ। ਦੱਸ ਦਈਏ ਕਿ ਸੰਘਣੀ ਧੁੰਦ ਕਾਰਨ ਅਕਸਰ ਹੀ ਅਜਿਹੇ ਹਾਦਸੇ ਵਾਪਰਦੇ ਰਹਿੰਦੇ ਨੇ, ਪਰ ਹੁਣ ਜੋ ਨਵਾਂ ਮਾਮਲਾ ਸਾਹਮਣੇ ਆਇਆ ਹੈ ਉਹ ਪਿੰਡ ਲਾਲਚੀਆਂ ਤੋਂ ਹੈ, ਜਿੱਥੇ ਚੰਡੀਗੜ੍ਹ ਤੋਂ ਜਲਾਲਾਬਾਦ ਜਾ ਰਹੀ ਇੱਕ ਕਾਰ ਸਵਾਰ ਵਿੱਚ ਔਰਤ ਦੀ ਮੌਤ ਹੋ ਗਈ। ਇਹ ਕਾਰ ਸਵਾਰ ਵਿੱਚ ਜਿਹੜੀਆਂ ਸਵਾਰੀਆਂ ਸਨ, ਉਹਨਾਂ ਨੂੰ ਗੰਭੀਰ ਸੱਟਾਂ ਆਈਆਂ ਹਨ। ਉਹਨਾਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਉੱਥੇ ਹੀ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਅੱਛਾ ਮੰਮਾ ਜੀ, ਡੈਥ ਹੋ ਗਈ ਜੀ ਉਹਨਾਂ ਦੀ?
ਹਾਂਜੀ।
ਤੇ ਕਿੱਥੋਂ ਨੇ ਸਾਰੇ ਜਿਹੜੇ?
ਚੰਡੀਗੜ੍ਹ ਤੋਂ ਆ ਰਹੇ ਸੀ, ਜਲਾਲਾਬਾਦ ਦੇ।
ਮੇਰਾ ਬ੍ਰਦਰ ਇਨ ਲਾ ਸੀ ਜੀ, ਮੇਰਾ ਸਹੁਰਾ ਪਰਿਵਾਰ ਸੀ।
ਅੱਛਾ ਜੀ।
ਹਾਂਜੀ।
ਤੇ ਮਾਤਾ ਦੀ ਡੈਥ ਹੋਈ ਹੈ?
ਹਾਂਜੀ, ਮਾਤਾ ਦੀ ਡੈਥ ਹੋਈ।
ਠੀਕ, ਵਿੱਚ ਬੱਚੇ ਵੀ ਸਨ ਤੇ?
ਹਾਂਜੀ, ਬੱਚੇ ਸੀ, ਉਹ ਦੂਜੇ ਗੱਡੀ 'ਚ ਸੀ, ਉਹ ਬੱਚਤ ਹੈ।
ਤੇ ਕਿ- ਕਿੱਥੋਂ ਆ ਰਹੇ ਸੀ ਇਹ ਸਾਰੇ?
ਇਹ ਚੰਡੀਗੜ੍ਹ ਤੋਂ ਆ ਰਹੇ ਸੀ।
ਅੱਛਾ, ਚੰਡੀਗੜ੍ਹ ਤੋਂ ਚੱਲੇ ਹੋਏ ਸੀ।
ਹਾਂਜੀ।
ਸਵੇਰ ਚੱਲੇ ਸੀ ਉੱਥੋਂ?
ਹਾਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ ਹੈ, ਸਾਨੂੰ ਤਾਂ ਸੁਬਹ ਪਤਾ ਲੱਗਿਆ ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਕਿਸੇ ਦਾ ਫੋਨ ਆਇਆ।
ਅੱਛਾ ਜੀ।
ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਕਦੋਂ ਚੱਲੇ। ਨਹੀਂ, ਸਾਨੂੰ ਕਿਸੇ ਦਾ ਫੋਨ ਗਿਆ ਸੀ, ਉਸੇ ਵੇਲੇ ਚੱਲ ਪਏ।
ਠੀਕ ਹੈ ਜੀ, ਫੋਨ ਗਿਆ ਜੀ।
ਹਾਂਜੀ।
ਠੇਠ ਪੰਜਾਬੀ ਟੀਵੀ ਦੇ ਲਈ ਕੁਲਦੀਪ ਬਰਾੜ, ਜਲਾਲਾਬਾਦ।